ਇੱਕ ਦਿਨ ਸ੍ਰੀ ਗੁਰੂ ਹਰਿਗੋਬਿੰਦ ਸਾਹਿਬ ਜੀ ਮਹਾਰਾਜ ਦੀਵਾਨ ਵਿੱਚ ਬੈਠੇ। ਭਾਈ ਗੜ੍ਹੀਆ ਗੁਰੂ ਜੀ ਦੀ ਹਜ਼ੂਰੀ ਵਿੱਚ ਰਹਿ ਕੇ ਬੜੇ ਪ੍ਰੇਮ ਨਾਲ ਸੇਵਾ ਕਰਦਾ ਸੀ। ਇਹਦੀ ਸੇਵਾ ਉੱਤੇ ਪ੍ਰਸੰਨ ਹੋ ਕੇ ਗੁਰੂ ਜੀ ਨੇ ਇਹਨੂੰ ਕਸ਼ਮੀਰ ਦੀ ਸੰਗਤ ਪਾਸੋਂ ਕਾਰ ਭੇਟ ਲੈਣ ਵਾਸਤੇ ਭੇਜਿਆ। ਭਾਈ ਗੜ੍ਹੀਆ ਹਰਗੋਬਿੰਦਪੁਰੇ ਤੋਂ ਹੌਲੀ ਹੌਲੀ ਚੱਲ ਕੇ ਜਦੋਂ ਗੁਜਰਾਤ ਪਹੁੰਚਿਆ, ਉੱਥੇ ਆਪ ਜੀ ਨੂੰ ਮੀਆਂ ਸ਼ਾਹ ਦੌਲਾ, ਜੋ ਗੁਜਰਾਤ ਵਿੱਚ ਇੱਕ ਪ੍ਰਸਿੱਧ ਕਰਨੀ ਵਾਲਾ ਫਕੀਰ ਸੀ, ਮਿਲਿਆ। ਸ਼ਾਹ ਦੌਲੇ ਨੇ ਆਖਿਆ, ਭਾਈ ਜੀ, ਆਪ ਕਿਰਪਾ ਕਰਕੇ ਮੈਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੀ ਬਾਣੀ ਸੁਖਮਨੀ ਸਾਹਿਬ ਸੁਣਾਓ, ਜਿਹਦੇ ਵਿੱਚ ਮੌਲਾ ਦੀ ਬਹੁਤ ਸਿਫਤ ਹੈ, ਪ੍ਰਮਾਤਮਾ ਦੀ ਬਹੁਤ ਉਸਤਤ ਕੀਤੀ ਹੋਈ ਹੈ, ਉਹ ਸੁਣਾਓ। ਮੀਆਂ ਸ਼ਾਹ ਦੌਲਾ ਦਾ ਪ੍ਰੇਮ ਵੇਖ ਕੇ ਭਾਈ ਗੜ੍ਹੀਆ ਨੇ ਸੁਖਮਨੀ ਸਾਹਿਬ ਪੜ੍ਹਨਾ ਆਰੰਭ ਕਰ ਦਿੱਤਾ। ਪਹਿਲੀ ਅਸ਼ਟਪਦੀ ਦੇ ਪਹਿਲੇ ਪਦੇ ਵਿੱਚ ਜਦੋਂ ਸ਼ਾਹ ਦੌਲਾ ਨੇ ਰਹਾਉ ਦੀ ਤੁਕ ਸੁਖਮਨੀ ਸੁਖ ਅੰਮ੍ਰਿਤ ਪ੍ਰਭ ਨਾਮ, ਭਗਤ ਜਨਾ ਕੈ ਮਨ ਬਿਸਰਾਮ, ਇਹ ਤੁਕ ਸੁਣੀ ਨਾ, ਬਹੁਤ ਪ੍ਰਸੰਨ ਹੋ ਗਿਆ, ਆਂਹਦਾ ਕਿ ਮੇਰਾ ਪ੍ਰਯੋਜਨ ਮੈਨੂੰ ਪ੍ਰਾਪਤ ਹੋ ਗਿਆ। ਮੈਂ ਉਸ ਗੁਰਵਾਕ ਨੂੰ ਆਪਣੇ ਹਿਰਦੇ ਵਿੱਚ ਵਸਾ ਲਿਆ। ਇਸ ਤੋਂ ਉਪਰੰਤ ਹੋਰ ਕੁਝ ਸੁਣਨ ਦੀ ਮੇਰੀ ਇੱਛਾ ਨਹੀਂ ਰਹੀ। ਸ਼ਾਹ ਦੌਲਾ ਦੀ ਗੱਲ ਸੁਣ ਕੇ ਭਾਈ ਗੜ੍ਹੀਏ ਨੇ ਆਖਿਆ, ਆਪ ਧੰਨ ਹੋ, ਇੱਥੇ ਕੋਈ ਦਿਨ ਠਹਿਰ ਕੇ। ਜਦੋਂ ਭਾਈ ਗੜ੍ਹੀਆ ਇੱਥੋਂ ਤੁਰਿਆ ਤੇ ਮੀਆਂ ਦੌਲਾ ਭਾਈ ਜੀ ਨੂੰ ਤੋਰਨ ਵਾਸਤੇ ਉਹਨਾਂ ਦੇ ਨਾਲ ਸ਼ਹਿਰੋਂ ਬਾਹਰ ਤੱਕ ਗਿਆ। ਇਸ ਸਮੇਂ ਮੀਆਂ ਦੌਲੇ ਨੇ ਵੇਖਿਆ, ਭਾਈ ਜੀ ਦੀ ਜੁੱਤੀ ਜਿਹੜੀ ਉਹ ਟੁੱਟੀ ਹੋਈ ਹੈ, ਰੇਤ ਉੱਡ ਉੱਡ ਕੇ ਜੁੱਤੀ ਦੇ ਨਾਲ ਉਹਦੇ ਗੋਡਿਆਂ ਤੱਕ ਲੱਤਾਂ ਭਰ ਗਈਆਂ। ਸ਼ਾਹ ਦੌਲੇ ਨੇ ਸੋਚਿਆ ਵੀ ਇਹਦੇ ਪਾਸ ਪੈਸੇ ਨਾ ਹੋਣ ਕਰਕੇ ਨਵੀਂ ਜੁੱਤੀ ਨਹੀਂ ਲੈ ਸਕਿਆ, ਇਸ ਕਰਕੇ ਟੁੱਟੀ ਹੋਈ ਜੁੱਤੀ ਨਾਲ ਇੰਨਾ ਦੁੱਖ ਪਾ ਰਿਹਾ। ਇਹਨੂੰ ਕੋਈ ਰਿੱਧੀ ਸਿੱਧੀ ਦੀ ਸ਼ਕਤੀ ਦੇ ਦੇਣੀ ਚਾਹੀਦੀ ਹੈ, ਜਿਹਦੇ ਨਾਲ ਇਹਦਾ ਸੁੱਖ ਮੈਨੂੰ ਪ੍ਰਾਪਤ ਹੋਵੇ। ਸ਼ਾਹ ਦੌਲਾ ਦੀ ਗੱਲ ਭਾਈ ਗੜ੍ਹੀਏ ਨੇ ਸ਼ੀਘਰ ਹੀ ਸਮਝ ਕੇ ਉਹਦਾ ਸੰਸਾ ਮਿਟਾਉਣ ਵਾਸਤੇ ਖੜ੍ਹੇ ਹੋ ਗਏ। ਜਦੋਂ ਇੱਧਰ ਉੱਧਰ ਵੇਖਿਆ, ਸਾਰੀ ਧਰਤੀ ਸੋਨੇ ਦੀ ਦਿਸਣ ਲੱਗ ਪਈ। ਇਸ ਦ੍ਰਿਸ਼ ਨੂੰ ਵੇਖ ਕੇ ਮੀਏਂ ਦੌਲੇ ਦਾ ਸੰਸਾ ਨਿਵਰਤ ਹੋ ਗਿਆ। ਇਹ ਸਮਝ ਕਰਕੇ ਵੀ ਇਹ ਸਭ ਸ਼ਕਤੀਆਂ ਦਾ ਮਾਲਕ ਹੈ, ਇਹਨੂੰ ਧਨ ਦਾ ਘਾਟਾ ਨਹੀਂ ਹੈ। ਭਾਈ ਜੀ ਦੇ ਪੈਰਾਂ ਤੇ ਪੈ ਗਿਆ, ਆਖਿਆ, ਧੰਨ ਆਪ ਹੋ ਅਤੇ ਧੰਨ ਆਪ ਜੀ ਦਾ ਗੁਰੂ ਹੈ। ਭਾਈ ਗੜ੍ਹੀਏ ਨੇ ਆਖਿਆ, ਗੁਰੂ ਘਰ ਧਨ ਦਾ ਘਾਟਾ ਨਹੀਂ, ਪਰ ਸ਼ਕਤੀਆਂ ਦੇ ਹੁੰਦਿਆਂ ਵੀ ਸਹਿਣਸ਼ੀਲ ਤੇ ਨਿਮਰ ਸਿੱਖ ਹੁੰਦਾ। ਇਹ ਗੱਲ ਕਰਕੇ ਭਾਈ ਗੜ੍ਹੀਆ ਦੌਲੇ ਸ਼ਾਹ ਤੋਂ ਵਿਦਿਆ ਹੋ ਕੇ ਕਸ਼ਮੀਰ ਪਹੁੰਚ ਗਿਆ। ਕਸ਼ਮੀਰ ਦੀ ਸੰਗਤ ਨੇ ਆਪ ਜੀ ਦਾ ਬਹੁਤ ਸਨਮਾਨ ਕੀਤਾ। ਗੁਰੂ ਜੀ ਦਾ ਹੁਕਮਨਾਮਾ ਪੜ੍ਹ ਕੇ ਸੰਗਤ ਨੇ ਸੀਸ ਤੇ ਰੱਖ ਕੇ ਸਤਿਕਾਰ ਕੀਤਾ ਅਤੇ ਗੁਰੂ ਕੀ ਕਾਰ ਭੇਟਾ ਇਕੱਠੀ ਕਰਕੇ ਭਾਈ ਗੜ੍ਹੀਏ ਨੂੰ ਦੇ ਦਿੱਤੀ। ਅੱਗੋਂ ਭਾਈ ਗੜ੍ਹੀਏ ਨੇ ਕਾਰ ਭੇਟ ਦਾ ਲੰਗਰ ਲਾਤਾ। ਹੋਰ ਵੀ ਜਿਹੜਾ ਕੋਈ ਦੀਨ ਦੁਖੀ ਮੰਗਣ ਆਵੇ, ਉਹਦੀ ਲੋੜ ਪੂਰੀ ਕਰ ਦਿੱਤੀ। ਇਸ ਤਰ੍ਹਾਂ ਸਾਰੀ ਕਾਰ ਭੇਟ ਦਾ ਧਨ ਖਰਚ ਕਰਕੇ ਭਾਈ ਗੜ੍ਹੀਆ ਖਾਲੀ ਹੱਥ ਗੁਰੂ ਜੀ ਪਾਸ ਪਹੁੰਚ ਗਿਆ। ਜਦੋਂ ਗੁਰੂ ਜੀ ਨੇ ਪੁੱਛਿਆ ਵੀ ਆਪ ਕਾਰ ਭੇਟ ਸੰਗਤ ਵੱਲੋਂ ਕੀ ਲਿਆਂਦੀ ਜੇ, ਤਾਂ ਗੜ੍ਹੀਏ ਨੇ ਆਖਿਆ, ਮਹਾਰਾਜ, ਆਪ ਅੰਤਰਜਾਮੀ ਹੋ, ਸਭ ਕੁਝ ਜਾਣਦੇ ਹੋ। ਜਿਹੜੀ ਗੁਰੂ ਪੂਜਾ ਸੰਗਤ ਨੇ ਦਿੱਤੀ ਸੀ, ਉਹ ਸਾਰੀ ਮੈਂ ਆਪ ਜੀ ਨੂੰ ਅਰਪਣ ਕਰਕੇ ਉਹਦਾ ਲੰਗਰ ਤਿਆਰ ਕਰਕੇ ਸਿੱਖਾਂ ਨੂੰ ਛਕਾ ਦਿੱਤਾ, ਸਿੱਖਾਂ ਨੂੰ ਛਕਾ ਦਿੱਤਾ। ਆਪ ਹੀ ਸਭ ਵਿਚਾਰ ਰਹੇ ਹੋ, ਸਿੱਖਾਂ ਦੀ ਤ੍ਰਿਪਤੀ ਨਾਲ ਹੀ ਆਪ ਜੀ ਨੂੰ ਸੁੱਖ ਪ੍ਰਾਪਤ ਹੁੰਦਾ। ਗੜ੍ਹੀਏ ਦੀ ਗੱਲ ਸੁਣ ਕੇ ਗੁਰੂ ਜੀ ਨੇ ਬੜੇ ਪ੍ਰਸੰਨ ਹੋ ਕੇ ਆਖਿਆ, ਭਾਈ ਤੂੰ ਬਹੁਤ ਚੰਗਾ ਕੀਤਾ, ਹੁਣ ਤੂੰ ਆਪਣੇ ਘਰ ਜਾ ਕੇ ਸਿੱਖੀ ਦਾ ਪ੍ਰਚਾਰ ਅਤੇ ਸਤਿਨਾਮ ਦਾ ਸਿਮਰਨ ਕਰ, ਤੇਰੀ ਘਾਲ ਥਾਏ ਪੈ ਗਈ ਹੈ। ਗੁਰੂ ਜੀ ਦੀ ਆਗਿਆ ਪਾ ਕੇ ਭਾਈ ਗੜ੍ਹੀਆ ਘਰ ਆ ਗਿਆ ਅਤੇ ਜੋ ਕੋਈ ਵੀ ਕੁਝ ਮੰਗਣ ਆਵੇ, ਉਹਨੂੰ ਤਤਕਾਲ ਹੀ ਘਰੋਂ ਧਨ ਕੱਢ ਕੇ ਦੇ ਦਿੰਦਾ। ਜੇ ਕਦੀ ਉਸ ਪਾਸੋਂ ਘਰ ਦਾ ਧਨ ਮੁੱਕ ਜਾਵੇ, ਫਿਰ ਇਹ ਗੱਲ ਪੁਕਾਰ ਕੇ ਕਹਿੰਦਾ ਕਿ ਜਿਹਨੇ ਪੁੱਤਰ ਦੀ ਦਾਤ ਲੈਣੀ ਹੋਵੇ, ਉਹ ਆਣ ਕੇ 5 ਰੁਪਈਏ ਭੇਟਾ ਕਰ ਦੇਵੇ, ਉਹਦੇ ਘਰ ਪੁੱਤਰ ਹੋ ਜਾਵੇਗਾ। ਇਸ ਤਰ੍ਹਾਂ ਜਿਹੜਾ ਧਨ ਆਉਂਦਾ, ਉਹ ਲੋੜਵੰਦਾਂ ਨੂੰ ਦੇ ਦਿੰਦਾ ਅਤੇ ਲੰਗਰ ਚਲਾਉਂਦਾ। ਭਾਈ ਗੜ੍ਹੀਆ ਮਨ ਕਰਕੇ ਸਦਾ ਪਰਉਪਕਾਰੀ ਰਹਿੰਦਾ।
ਅਤੇ ਨਾਮ ਦਾ ਸਿਮਰਨ ਕਰਕੇ ਗੁਰੂ ਜੀ ਨੂੰ ਹਿਰਦੇ ਦੇ ਵਿੱਚ ਵਸਾਈ ਰੱਖਦਾ। ਸਤਿਨਾਮ ਦਾ ਸਿਮਰਨ ਆਪ ਕਰਦਾ, ਸੰਗਤਾਂ ਪਾਸੋਂ ਵੀ ਕਰਾਉਂਦਾ। ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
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 ਸਤਿਨਾਮ ਵਾਹਿਗੁਰੂ,
ਸਤਿਨਾਮ ਵਾਹਿਗੁਰੂ। ਤੇ ਭਾਈ ਗੜ੍ਹੀਆ ਸਾਰੀਆਂ ਸੰਗਤਾਂ ਨੂੰ ਸਤਿਨਾਮ ਦਾ ਸਿਮਰਨ ਕਰਾਉਂਦਾ, ਸਦਾ ਪਰਉਪਕਾਰ ਕਰਦਾ ਤੇ ਸਿਮਰਨ ਕਰਕੇ ਗੁਰੂ ਜੀ ਨੂੰ ਹਿਰਦੇ ਦੇ ਵਿੱਚ ਵਸਾਈ ਰੱਖਦਾ। ਇਸ ਤਰ੍ਹਾਂ ਮਹਾਰਾਜ ਜੀ ਦੇ ਸੰਗਤਾਂ ਦਰਸ਼ਨ ਕਰਕੇ, ਸਤਿਗੁਰਾਂ ਦੇ ਬਚਨ ਸੁਣ ਕੇ ਤੇ ਆਪਣੇ ਹਿਰਦੇ ਨੂੰ ਸ਼ਾਂਤ ਰੱਖਦੀਆਂ, ਗੁਰੂ ਜੀ ਦੇ ਦਰਸ਼ਨ ਕਰਕੇ ਨਿਹਾਲ ਹੁੰਦੀਆਂ।